ਕਮਲ ਆਟੋ ਡੀਲ ਰੇਟਾਂ ਦੇ ਮਾਮਲੇ 'ਚ ਸਭ ਨੂੰ ਦਿੰਦਾ ਕੀਲ। ਬਹੁਤ ਘੈਂਟ ਇੰਜਨ ਗੇਅਰ ਵਾਲੀਆਂ ਟੌਪ ਦੀਆਂ ਕਾਰਾਂ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏਂਗੇ। ਵੀਡੀਓ ਸ਼ੇਅਰ ਕਰ ਦਿਓ ਬਾਈ, 10,000 ਰੁਪਏ ਦਾ ਕੈਸ਼ ਪ੍ਰਾਈਜ਼ ਤੁਸੀਂ ਜਿੱਤ ਸਕਦੇ ਹੋ। ਹਰ 15 ਦਿਨਾਂ ਬਾਅਦ ਇਹ ਆਪਾਂ ਕੱਢਿਆ ਕਰਾਂਗੇ। ਬਸ ਹੁਣ ਜਲਦੀ ਤੋਂ ਜਲਦੀ ਸਟੋਰੀ ਲਾ ਲਓ, ਫੋਲੋ ਕਰ ਲਓ ਜਿਹਨੇ ਹਾਲ ਤੱਕ ਫੋਲੋ ਨਹੀਂ ਕਰਿਆ ਹੈ ਬਾਈ।
ਹਾਂਜੀ।
ਤੇ ਆਪਣੇ ਲਵੇ ਆਹ ਕਾਰਾਂ ਨੇ, ਆਹ ਕਾਰ ਖੜੀ ਆ ਆਪਣੇ।
ਹਾਂਜੀ ਵੀਰੇ, ਅੱਜ ਸਾਰੀਆਂ ਕਾਲੀਆਂ ਹੀ ਨੇ ਇਹ।
ਹਾਂਜੀ,
ਆ ਗਈ ਵੀਰੇ ਆਪਣੀ ਲੈਂਡ ਰੋਵਰ 2014 ਮਾਡਲ।
ਮਾਡਲ। ਹਾਂਜੀ,
ਗੱਡੀ ਬਹੁਤ ਹੀ ਸੋਹਣੀ ਕਾਰ ਆ, 4x4 automatic, ਲੈਂਡ ਰੋਵਰ ਦੀ ਬ੍ਰਾਂਡਿੰਗ ਆ, ਸੋਹਣੇ ਅਲਾਏ ਵੀਲ, ਟਾਇਰ ਜਮਾ ਨਵੇਂ, ਦੋ ਸਨਰੂਫ।
ਠੀਕ ਹੈ। ਪੈਸੇ
ਗੱਡੀ ਦਾ ਰੇਟ ਸਿਰਫ ਹੀ ਸਿਰਫ 7.5 ਲੱਖ ਰੁਪਈਆ।
7.5 ਲੱਖ ਰੁਪਇਆ ਬਾਈ।
ਦਿੱਲੀ ਵਾਲਾ ਰੇਟ ਆ, ਦਿੱਲੀ ਵਾਲਾ।
ਆਹ
ਇਹ ਗੱਡੀ ਵੀਰੇ ਸਿਰਫ ਹੀ ਸਿਰਫ 9.25 ਲੱਖ ਦੀ 13 ਮਾਡਲ ਫੋਰਚੂਨਰ ਆ।
9.25 ਲੱਖ ਦੀ,
9.25 ਲੱਖ ਦੀ, ਸਾਰੀ ਰੀਜਨਲ ਪੇਂਟ ਦੀ ਗਾਰੰਟੀ ਆ।
13 ਮਾਡਲ 9.25 ਲੱਖ ਰੁਪਈਆਂ ਦੇ ਵਿੱਚ। ਆ ਜਾਓ ਜਲਦੀ, ਜੇ ਕਿਸੇ ਨੇ ਕੋਈ ਕਾਰ ਲੈਣੀ ਆ ਜਲਦੀ ਤੋਂ ਜਲਦੀ ਹੁਣ ਪੇਜ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ, ਘੰਟੀ ਵਾਲਾ ਬਟਨ ਦੱਬ ਲਓ। ਸਤਿ ਸ਼੍ਰੀ ਅਕਾਲ।